ਗੁਰਦਾਸਪੁਰ ਅਤੇ ਬਟਾਲਾ ਦਾ ਪੇਂਡੂ ਖੇਤਰ ਬਹੁਤ ਤੇਜ਼ੀ ਨਾਲ ਲੀਚੀ ਦੀ ਬਾਗਬਾਨੀ ਵਿੱਚ ਉੱਭਰ ਰਿਹਾ ਹੈ। ਲੀਚੀ ਦੀ ਬਾਗਬਾਨੀ ਕਰਨ ਵਾਲੇ ਕਿਸਾਨ ਇਸ ਨੂੰ ਮੁਨਾਫੇ ਦਾ ਸੌਦਾ ਦੱਸ ਰਹੇ ਹਨ, ਤਾਂ ਇਹੋ ਨਹੀਂ, ਉਹ ਆਪਣੇ ਹੋਰ ਕਿਸਾਨ ਸਾਥੀਆਂ ਨੂੰ ਵੀ ਕਣਕ ਅਤੇ ਝੋਨੇ ਦੀ ਰਵਾਇਤੀ ਫਸਲ ਚੱਕਰ ਤੋਂ ਬਾਹਰ ਨਿਕਲ ਕੇ ਫਸਲੀ ਵਿਭਿੰਨਤਾ ਨੂੰ ਅਪਣਾਉਣ ਦੀ ਅਪੀਲ ਕਰ ਰਹੇ ਹਨ। ਜ਼ਹੀਰ ਖਾਨ ਨੇ ਬਟਾਲੇ ਦੇ ਬਾਹਰਵਾਰ ਦੇ ਸੱਤਰ ਕਿੱਲੇ ਤੋਂ ਜ਼ਿਆਦਾ ਜ਼ਮੀਨ ਠੇਕੇ ਤੇ ਲੈ ਕੇ ਲੀਚੀ ਦੀ ਬਾਗਬਾਨੀ ਕੀਤੀ। ਉਸ ਵੱਲ ਵੇਖ ਕੇ ਹੋਰ ਵੀ ਕਈ ਕਿਸਾਨ ਉਸ ਨਾਲ ਸੰਪਰਕ ਕਰਕੇ ਆਪਣੀ ਜ਼ਮੀਨ ਤੇ ਲੀਚੀ ਲਾਉਣ ਲਈ ਅੱਗੇ ਆ ਰਹੇ ਹਨ ਅਤੇ ਦਿਨ ਬ ਦਿਨ ਇਹ ਰਕਬਾ ਵੱਧਦਾ ਜਾ ਰਿਹਾ ਹੈ। ਕਿਸਾਨੀ ਤੇਜ਼ੀ ਤੋਂ ਅ, ਲੀਚੀ ਦੀ ਬਾਗਬਾਨੀ ਵੱਲ ਆਕਰਸ਼ਿਤ ਹੋ ਰਹੀ ਹੈ। ਗੁਰਦਾਸਪੁਰ ਅਤੇ ਬਟਾਲਾ ਦਾ ਪੇਂਡੂ ਖੇਤਰ ਬਹੁਤ ਤੇਜ਼ੀ ਨਾਲ ਲੀਚੀ ਦੀ ਬਾਗਬਾਨੀ ਵਿੱਚ ਉੱਭਰ ਰਿਹਾ ਹੈ। ਲੀਚੀ ਦੀ ਬਾਗਬਾਨੀ ਕਰਨ ਵਾਲੇ ਕਿਸਾਨ ਇਸ ਨੂੰ ਮੁਨਾਫੇ ਦਾ ਸੌਦਾ ਦੱਸ ਰਹੇ ਹਨ, ਤਾਂ ਇਹੋ ਨਹੀਂ, ਉਹ ਆਪਣੇ ਹੋਰ ਕਿਸਾਨ ਸਾਥੀਆਂ ਨੂੰ ਵੀ ਕਣਕ ਅਤੇ ਝੋਨੇ ਦੀ ਰਵਾਇਤੀ ਫਸਲ ਚੱਕਰ ਤੋਂ ਬਾਹਰ ਨਿਕਲ ਕੇ ਫਸਲੀ ਵਿਭਿੰਨਤਾ ਨੂੰ ਅਪਣਾਉਣ ਦੀ ਅਪੀਲ ਕਰ ਰਹੇ ਹਨ। ਜ਼ਹੀਰ ਖਾਨ ਨੇ ਬਟਾਲੇ ਦੇ ਬਾਹਰਵਾਰ ਦੇ ਸੱਤਰ ਕਿੱਲੇ ਤੋਂ ਜ਼ਿਆਦਾ ਜ਼ਮੀਨ ਠੇਕੇ ਤੇ ਲੈ ਕੇ ਲੀਚੀ ਦੀ ਬਾਗਬਾਨੀ ਕੀਤੀ। ਉਸ ਵੱਲ ਵੇਖ ਕੇ ਹੋਰ ਵੀ ਕਈ ਕਿਸਾਨ ਉਸ ਨਾਲ ਸੰਪਰਕ ਕਰਕੇ ਆਪਣੀ ਜ਼ਮੀਨ ਤੇ ਲੀਚੀ ਲਾਉਣ ਲਈ ਅੱਗੇ ਆ ਰਹੇ ਹਨ ਅਤੇ ਦਿਨ ਬ ਦਿਨ ਇਹ ਰਕਬਾ ਵੱਧਦਾ ਜਾ ਰਿਹਾ ਹੈ। ਕਿਸਾਨੀ ਤੇਜ਼ੀ ਤੋਂ ਅ, ਲੀਚੀ ਦੀ ਬਾਗਬਾਨੀ ਵੱਲ ਆਕਰਸ਼ਿਤ ਹੋ ਰਹੀ ਹੈ।
ਭਾਜੀ, ਕੀ ਨਾਮ ਤੁਹਾਡਾ?
मेरा नाम जहीर खान जी।
ਜ਼ਹੀਰ ਖਾਨ ਜੀ, ਕਾਹਦੀ ਖੇਤੀ ਕਰਦੇ ਤੁਸੀਂ ਇੱਥੇ?
हम बागवानी का काम करते हैं जी।
ਕਿਆ ਕਰਦੇ ਹੋ?
लीची का, आम का, अमरूद का, ये काम करते हैं।
ਹੁਣ ਕਾਹਦਾ ਕਰਦੇ ਪਏ ਇਸ ਟਾਈਮ, ਕਿਹੜਾ ਸੀਜ਼ਨ ਹੈ?
अब लीची का चलता है जी।
ਕੀ ਖਾਸੀਅਤ ਹੈ ਇੱਧਰ ਦੀ ਲੀਚੀ ਤੇ ਆਮ ਦੀ?
लीची का काम तो बहुत बढ़िया काम है जी, अगर अंधेरी से थोड़ा बचा रहे तो बहुत बढ़िया काम है।
ਕਿੰਨੇ ਏਕੜ ਜ਼ਮੀਨ ਲੈਂਦੇ ਤੁਸੀਂ ਇੱਥੇ ਜਿਹੜੀ ਫਿਰ ਠੇਕੇ?
ये हमारे पास दो एकड़ ज़मीन है जी,
ਜ਼ਿਲ੍ਹਾ ਆਂਦੇ ਕਿੱਥੋਂ ਤੁਸੀਂ?
सहारनपुर डिस्ट्रिक्ट।
ਹਾਂਜੀ।
इधर आपका सारा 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 ही परिवार आता है अपना, लीची का काम करते हैं। मैं सन चौरासी से इधर रहता हूँ। हाँ, लीची का ही काम करते हैं, ज़्यादा आम का काम करते हैं।
ਜਿਹੜੀ ਲੀਚੀ ਹੈ ਕਿੰਨੀ ਨਿਕਲ ਜਾਂਦੀ ਫਿਰ ਇਹ?
ये बूटे के हिसाब नाल है, जितना बूटा का ਵਧੀਆ ਆਕਾਰ ਹੋਊਗਾ ਉਨਾ ਹੀ ਵਧੀਆ ਫਲ ਦਊਗਾ। ਜੇ ਇਸਕੀ ਗੁੱਡੀ ਗਾਡੀ ਕਰੂਗਾ, ਟਾਈਮ ਤੇ ਪਾਣੀ ਦਊਗਾ। ਪਾਣੀ ਨੂੰ ਇੱਕ ਸਾਲ ਤੇ ਇੱਕ ਵਾਰ ਚਾਹੀਦਾ ਹੈ।
ਇਹਦੀ ਦੇਖ ਰੇਖ ਫਿਰ ਕਿਸ ਤਰ੍ਹਾਂ ਕਰਦੇ ਆ?
देख रेख ਇੱਥੇ ਪੱਕੇ पड़े हैं, इधर ही करते हैं आप। फिर इसके बाद अमरूद का काम करना शुरू कर देते हैं।
ਜਿਹੜੀ ਲੀਚੀ ਹੈ, ਲੀਚੀ ਕਹਿੰਦੇ ਜਿਹੜੀ ਗੁਰਦਾਸਪੁਰ ਦੀ, ਬਟਾਲੇ ਦੀ ਹੈ, ਜਿਹੜੀ ਗੁਰ- ਜ਼ਿਲ੍ਹਾ ਗੁਰਦਾਸਪੁਰ ਦੀ ਕਹਿੰਦੇ ਲੀਚੀ ਫੇਮਸ ਹੈਗੀ ਹੈ।
हाँ जी, हाँ जी, बहुत बढ़िया है। ये वैरायटी होती है देहरादूनी, कलकत्ती ते श्री लैक्स, तीन वैरायटियाँ होती है ਜਿਹੜੀ ਵਧੀਆ होती है।
ਉਹ ਇੱਧਰ ਹੀ ਹੁੰਦੀ ਹੈ?
ये इधर ही होती है जी। हाँ जी, ये पाली बहुत अच्छी है जी। इधर तो कोई भी बूटा ला दो वो सब बढ़िया होता है जी।
ਫਿਰ ਲੀਚੀ ਇੱਥੋਂ ਕਿੱਥੇ ਕਿੱਥੇ ਜਾਂਦੀ ਹੈ ਜਿਹੜੀ ਇੱਥੇ?
ये बाहर जाती है, इधर भी लोकल भी बिकती है, बाकी अपना माल जेड़ा है विशाखा पटना जाता है जी।
ਤੇ ਇੰਡੀਆ ਤੋਂ ਬਾਹਰ ਵੀ ਜਾਂਦਾ ਕਿਤੇ?
हाँ जी, हाँ जी, हाँ जी, हाँ जी, हाँ जी, बाहर भी जाता है।
ਤੇ ਕਿੰਨੀ ਕੁ ਡਿਮਾਂਡ ਰਹਿੰਦੀ ਲੋਕਾਂ ਦੀ ਇੱਥੇ ਆਣ ਕੇ?
बहुत डिमांड होती है। देखो, अभी मैं मेरे ਮੁੰਡੇ ने लाई है रेहड़ी, वो बिक्री बिक्री इधर रोड ਤੇ ਖਲੋ ਕੇ। इधर बड़े कस्टमर आते हैं।
ਅੱਛਾ, ਵਿਕਦੀ ਨਾਲ ਨਾਲ ਵੇਚੀ ਵੀ ਵੇਚਦੇ ਵੀ?
हाँ जी, हाँ जी, हाँ जी, हाँ जी, हाँ जी। फ्रेश माल मिल, मिलता है इधर, ताज़ा ताज़ा बिकता है और फ्रेश ही बंदे खाते हैं आके लेके।
ਵਪਾਰ ਵਪਾਰੀ ਵੀ ਆਉਂਦੇ ਆ?
बहुत व्यापारी आते हैं, ਬਾਹਰੋਂ व्यापारी आते हैं, वो अपना रेट कर लेते हैं, फिर उन्होंने ला ला के देते रहते हैं, वो अपनी गाड़ी से बाहर ले जाते हैं।
ਇਹਦੀ ਜਿਹੜੀ ਮੰਡੀਕਰਨ ਉਹ ਕਿਸ ਤਰ੍ਹਾਂ ਕਰਦੇ ਫਿਰ?
मंडी पूरे दिहाड़ी तोड़ते हैं, शाम ਨੂੰ चार बजे मंडी लोडिंग कर देते हैं। ਜਿੱਥੇ भी भेजनी है, ਜਿੰਨੀ दूर भेजनी है, उसी टाइम ਨਾਲ ਹਿਸਾਬ ਨਾਲ भेजते हैं।
ਦੇਖਿਆ ਜਾਏ ਤਾਂ ਵੀ ਦੇਖਿਆ ਪਰਿਵਾਰ ਤੁਹਾਡਾ ਸਾਰਾ ਲੱਗਾ ਦਾ, ਫਿਰ ਇਹ ਲੀਚੀ ਦੇ ਸੀਜ਼ਨ ਨਾਲ ਆਉਂਦੇ ਕਿ ਇੱਥੇ ਹੀ ਬਾਰਾਂ ਮਹੀਨੇ ਤੁਸੀਂ ਬਟਾਲੇ?
ਇੱਥੇ ही बारह महीने रहते हैं जी। और भी बाग हैं अपने पास, कई बाग हैं, आठ दस बाग हो रहे हैं। गुरदासपुर में भी है, इधर बटाले में भी है, आशापुरे में भी है, शाहपुर पिंड भी है, उधर भी है अपने को।
ਫਿਰ ਲੀਚੀ ਦਾ ਕਾਰੋਬਾਰ 'ਚ ਚੰਗਾ ਮੁਨਾਫਾ ਵੀ ਹੁੰਦਾ ਕਿ ਨਹੀਂ ਹੁੰਦਾ? ਇਹ ਕਿਉਂਕਿ ਲੋਕੀ ਕਹਿੰਦੇ ਘ ਘਾਟੇ ਵਾਲਾ ਸੌਦਾ ਖੇਤੀ,
ਨਹੀਂ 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 ਸਾਨੂੰ ਤਾਂ ਅੱਜ ਤੱਕ ਕੋਈ ਘਾਟਾ ਨਹੀਂ ਹੋਇਆ ਹੈ ਜੀ। ਦੇਖੋ, ਮਾਲਕ ਵੀ ਆਪਣੇ ਨਾਲ ਪਿਆਰ ਬਹੁਤ ਸੇ ਰਹਿੰਦਾ ਹੈ। ਮਾਲਿਕ ਵੀ ਅਗਰ ਕੋਈ ਹੈਲਪ ਕਰ देता है, अगर नुकसान ਸਾਨੂੰ होता है, वो भी अपना ध्यान रखता है।
ਪਰ ਕਦੀ ਨੁਕਸਾਨ ਤਾਂ ਨਹੀਂ ਹੋਇਆ ਹੈਗਾ?
नहीं नहीं नहीं, नुकसान नहीं होया।
ਜਿਸ ਤਰ੍ਹਾਂ ਹਨੇਰੀ ਨੂਰੀ ਆ ਜਾਂਦੀ, ਇਹਦੇ ਨਾਲ ਕੋਈ ਝਾੜ ਝੂੜ ਦਾ ਫਰਕ ਪੈਂਦਾ?
ਇੱਦਾਂ ये फल छोटा होता है, ਇੱਦਾਂ ਅੰਧੇਰੀ ਤੇ कोई वो नहीं होता है, थोड़ा कलर पे फर्क पड़ जाता है और कुछ नहीं होता है। आम आम अंधेरी से झड़ जाता है आम।
ਤੇ ਜਦੋਂ ਬਰਸਾਤ ਪੈਂਦੀ ਹੈ ਜਾਂ ਇਹਦੇ ਪਾਣੀ ਦੇ ਪਾਣੀ ਦੇ ਇਹ ਪਾਣੀ ਨੂੰ ਕਿੱਦਾਂ ਵੇਖਦੇ, ਇਹਦੇ ਵਿੱਚ ਜਿਹੜਾ ਪਾਣੀ ਲਾਣਾ ਪੈਂਦਾ ਫਿਰ ਉਹ ਕਿਸ ਤਰ੍ਹਾਂ ਲਗਾਉਂਦੇ ਤੁਸੀਂ, ਕਿੰਨਾ ਪਾਣੀ ਲੱਗਦਾ ਜੀ?
ਪਾਣੀ ਪਾਣੀ ਇਹਨੂੰ ਜਿੰਨਾ ਦੇ ਦਿਓ ਉਨਾ ਹੀ ਵਧੀਆ ਹੈ ਜੀ। ਪਾਣੀ ਪਾਣੀ ਦੀ ਜਿੰਨੀ ਇਹਨੂੰ ਜਿੰਨਾ ਦਿਓਗੇ ਉਨਾ ਹੀ ਵਧੀਆ ਹੈ। ਚਾਹੇ ਇਹਨੂੰ ਚਾਰ ਫੁੱਟ ਪਾਣੀ ਮਿਲ ਜਾਓ, ਪੰਜ ਫੁੱਟ ਪਾਣੀ ਮਿਲ ਜਾਓ, ਕੋਈ ਦਿੱਕਤ ਨਹੀਂ ਹੈ, ਕੋਈ ਪਰੇਸ਼ਾਨੀ ਨਹੀਂ ਹੈ। और साल में बस ਜਿਸ ਵੇਲੇ ਫਲ ਆਂਦਾ ਹੈ, ਉਸੀ ਵੇਲੇ ਪਾਣੀ आता है इसमें। उस ਵੇਲੇ ਚਾਹੇ रोज पानी दे दो, बाकी उसके बाद पहले ना आगे ना पीछे पानी नहीं दे सकते फिर।
ਕਿੰਨੇ ਚਿਰ ਦੀ ਫਸਲ ਹੈ ਇਹ ਵਾਲੀ ਹੈਗੀ?
ये ज़्यादा ज़्यादा एक महीना चलती है जी बस।
ਇੱਕ ਮਹੀਨੇ ਦੇ ਵਿੱਚ।
हाँ जी, हाँ जी, हाँ जी।
ਜਿਹੜੇ ਇੱਥੇ ਰੇਹੜੀਆਂ ਰੂੜੀਆਂ ਲਗਾਉਂਦੇ ਉਹ ਵੀ ਇੱਥੋਂ ਲੈ ਕੇ ਜਾਂਦੇ ਫਿਰ?
सब ਮਸ਼ਹੂਰ ਪੂਰਾ ਬਟਾਲਾ ਇੱਧਰ ਹੀ ਆਂਦਾ ਜੀ, ਸਾਰਾ ਬਟਾਲਾ ਇੱਧਰ ਹੀ ਆਂਦਾ। बाहर भी बेचते हैं। कुछ कस्टमर अभी मेरे ਕੋਲ आ रहे हैं, ले जा रहे हैं आके ताजी ताजी इधर से बेचते हैं।
ਫਾਇਦਾ
ਬਾਗਬਾਨੀ ਤੇ ਤਾਂ ਫਾਇਦਾ ਹੀ ਹੈ, ਜਿੰਨੇ ਬੰਦੇ ਨੇ ਲਾ ਲਿਆ। ਮੇਰੇ ਕੋਲ ਘੱਟੋ ਘੱਟ ਮੈਂ ਇੱਧਰੋਂ ਸੱਤਰ ਅੱਸੀ ਕਿੱਲੇ ਲਾ ਚੁੱਕਾ हूँ। पिछले साल साढ़े सात किले मैं इधर ही लाए हैं और तीन किले और लाए हैं। अब के और मैं बारह तेरह किले लाने हैं।
ਸਾਰਿਆਂ 'ਚ ਲੀਚੀ ਲੱਗੀ ਦੀ ਹੈ?
हाँ जी, हाँ जी, लीची।
ਕਿੰਨੇ ਟੋਟਲ ਕਿੱਲੇ ਹੋ ਗਏ ਫਿਰ?
सत्तर किले तो अब से पहले ला चुका हूँ मैं।
ਅੱਛਾ ਜੀ।
हाँ जी, हाँ जी, चौदह पंद्रह किले ਹੁਣ ਲਾਣੇ हैं, ਬਾਕੀ ਲੱਗਦੇ ਟਾਈਮ ਨਾਲ ਹੈ। ਆਪ ਆਪਣੀ ਨਰਸਰੀ ਹੈ, ਨਰਸਰੀ ਤੇ ਆਪਾਂ ਆਪਣਾ ਬੂਟਾ ਤਿਆਰ ਕਰਦੇ। ਜਿਸ ਬੰਦੇ ਨੂੰ ਆਪਣੇ ਕੋਲ ਮੰਗਾਣਾ ਹੈ ਬੂਟਾ ਤੋਂ ਆਪਾਂ ਤਿਆਰ ਕਰਦੇ। ਗਾਰੰਟੀ ਦਾ ਬੂਟਾ ਹੈ, ਚਾਰ ਸਾਲ ਤੇ ਫਸਲ ਦੇਤਾ ਹੈ।
ਇਹਦੇ ਵਾਸਤੇ ਕੋਈ ਖਾਸ ਜ਼ਮੀਨ ਵੀ ਹੁੰਦੀ ਕੋਈ ਕਿ ਜਿੱਥੇ
ਨਹੀਂ ਨਹੀਂ, ਬਹੁਤ ਵਧੀਆ ਪਾਲੀ ਹੈ ਇੱਧਰ ਪੰਜਾਬ ਤੇ, ਕੋਈ ਦਿੱਕਤ ਨਹੀਂ ਹੈ, ਕੋਈ ਪਰੇਸ਼ਾਨੀ ਨਹੀਂ ਹੈ, किसी बात ਦੀ ਵੀ ਕੋਈ ਉਹ ਨਹੀਂ आती है।
ਇੱਕ ਬੂਟਾ ਕਿੰਨੇ ਚਿਰ ਚ ਤਿਆਰ ਹੋ ਜਾਂਦਾ ਫਲ?
ਇੱਕ ਬੂਟਾ ਚਾਰ ਸਾਲ ਤੇ ਤਿਆਰ ਹੋ जाता है। ਝੋਨਾ ਨਹੀਂ ਬੀਜਣਾ ਪੜੇਗਾ, ਹੋਰ ਕੋਈ ਵੀ ਬਿਜਾਈ ਕਰ ਲਓ, ਕਣਕ ਬੀਜ ਲਓ, ਕਮਾਦ ਲਗਾ ਲਓ, ਉਹ ਪੱਠੇ ਬੀਜ ਲਓ, ਕੁਛ ਹੀ ਬੀਜ ਲਓ, ਬਾਕੀ ਝੋਨਾ ਨਹੀਂ ਲਗਾ ਸਕਦੇ ਹੈ।
ਪਰ ਇਹ ਜਿਹੜੀ ਖੇਤੀ ਹੈ, ਇਹ ਇੱਕ ਵਾਰੀ ਜਿਸ ਤਰ੍ਹਾਂ ਪੇੜ ਲੱਗ ਗਏ, ਫਿਰ ਆਪੇ ਹੀ ਆਉਂਦੀ ਰਹਿੰਦੀ ਹੈ?
ਹਾਂਜੀ ਹਾਂਜੀ ਹਾਂਜੀ।
ਸੀਜ਼ਨ ਦੇ ਸੀਜ਼ਨ।
ਹਾਂਜੀ ਹਾਂਜੀ ਹਾਂਜੀ।